ਆਹ ਦੇਖ ਲੈ ਬਾਗਬਾਨ ਨੇ, ਆ ਭਾਈ ਸਾਹਿਬ ਨੇ ਤਾਂ ਚੱਕ ਲਿਆ ਝੋਲਾ ਤਿਆਰ ਹੋ ਕੇ, ਕਹਿੰਦਾ ਮੈਂ ਤਾਂ ਜਾਣਾ। ਉਹ ਮੈਂ ਕਿਹਾ ਅੱਜ ਬੱਸਾਂ ਦੀ ਹੜਤਾਲ ਹੈ ਭਾਈ, ਧਰਨਾ ਧੁਰਨੇ ਲੱਗੇ ਹੋਏ ਨੇ, ਵੀ ਇੱਕ ਦਿਨ ਹੋਰ ਰਹਿ ਜਾਓ। ਕਹਿੰਦਾ ਨਹੀਂ ਮੈਂ ਤਾਂ ਜਾਊਂ।
ਆਹੋ, ਆ ਤੈਨੂੰ ਐ ਵੀ ਇਹਦਾ ਬਹਾਨਾ ਬਣ ਜੂ, ਜਿਹੜੀ ਰਾਤ ਕਸਰ ਹੈਗੀ ਉਹ ਅੱਜ ਕੱਢ ਲਈ।
ਉਹ ਲੈ ਫੇਰ ਕੀ ਹੋ ਜੂ ਜੇ ਦੋ ਪੈਗ ਹੋਰ ਲਾ ਲਾਂਗੇ, ਤੇਰੇ ਸੂਲ ਉੜਦਾ ਹੈਗਾ?
ਆ ਤੁਸੀਂ ਵੀ ਇਹਨਾਂ ਨਾਲ ਰਲ ਗਏ। ਉਹ ਮੁੰਡੇ ਨਾਲ ਤਾਂ ਤੁਸੀਂ ਗੱਲ ਨਹੀਂ ਕਰੀ, ਉਹਨੂੰ ਪੁੱਛਿਆ ਪਹਿਲਾਂ?
ਓਏ ਮੁੰਡੇ ਨੂੰ ਕੀ ਪੁੱਛਣਾ ਹੈਗਾ?
ਹੋ ਹੋ ਬੀਬੀ ਖੜੀ ਹੋਈ ਫਟਾਫਟ, ਹੋ ਖੜੀ ਹੋ ਜਾ, ਖੜੀ ਫਟਾਫਟ।
ਮੈਂ ਇੱਥੋਂ ਨੀ ਖੜੀ ਹੋਈ ਤਾਂ ਬਹਿ ਜਾ।
ਐ ਹੋ ਜਾ, ਐ ਡੀਟੀ ਠੇਡੀ।
ਨਾ ਮੈਂ ਕਾਹਤੋਂ ਖੜੀ ਹੋ ਜਾ?
ਉਹ ਕੀ ਹੋ ਗਿਆ ਪੁੱਤ ਤੈਨੂੰ?
ਪਾਪੇ ਮੈਂ ਤਾਂ ਸਾਹ ਚੜ ਗਿਆ, ਪਾਣੀ ਦੀ ਘੁੱਟ ਲਿਆ ਦੂਗੀ ਬੀਬੀ।
ਹੈਂ, ਸਾਹ ਚੜ ਗਿਆ ਤੈਨੂੰ?
ਨਾ ਕਹਾ ਅੱਛਾ ਪਾਣੀ ਤੈਨੂੰ।
ਲੱਸੀ ਲੈਣ ਗਈ ਸੀਗੀ, ਮਗਰ ਕੁੱਤੇ ਪੈ ਗਏ ਰਾਹ 'ਚ, ਪਤਾ ਨਹੀਂ ਸਾਹ ਨਾਲ ਸਾਹ ਨਹੀਂ ਰਲ ਰਿਹਾ ਹੈਗਾ।
ਅੱਛਾ,
ਹੋਰ ਨਾ ਨਾ, ਇਹ ਕਿਵੇਂ ਵੱਢ ਲੈਣਗੀਆਂ, ਇਹ ਤਾਂ ਉਹਨਾਂ ਨੂੰ ਵੀ ਪਤਾ ਵੀ ਪਿੰਡ ਦੀ ਸਰਪੰਚ ਨਹੀਂ ਆ, ਵੀ ਕਿਵੇਂ ਸਾਨੂੰ ਪਿੰਡ ਚੋਂ ਬਾਹਰ ਕੱਢ ਦੂਗੀ।
ਉਹ ਪੁੱਤ ਤੈਨੂੰ ਵੱਢਿਆ ਤਾਂ ਨਹੀਂ?
ਐ ਨਹੀਂ ਉਹਨਾਂ ਨੇ ਕੁਛ ਕਿਹਾ ਹੈਗਾ, ਬਾਬੂ ਮਗਰ ਰਹਿ ਗਏ।
ਨਹੀਂ ਜੇ ਢੰਗ ਨਾਲ ਜਾਵੇਂ ਤਾਂ ਤੇਰੇ ਕੁੱਤੇ ਮਗਰ ਨਾ ਨਾ ਪੈਣ। ਆ ਜੁੰਡੇ ਤੇਰੇ ਖਿੰਡੇ ਹੁੰਦੇ ਨੇ, ਆ ਹੱਥ 'ਚ ਫੜ ਲੈਣੀ ਆ ਛਾਉਲ, ਉੱਤੇ ਚੁੰਨੀ ਲੈ ਕੇ ਬਾਹਰ ਨਿਕਲੇ ਸਿਆਣੀਆਂ ਕੁੜੀਆਂ ਵਾਂਗੂ, ਤਾਂ ਤਾਂ ਕੁੱਤੇ ਤੇਰੇ ਮਗਰ ਨਾ ਪੈਣ।
ਉਹ ਚੱਲ ਤੂੰ ਹੀ ਨਾ ਜਵਾਕੜੀ ਨੂੰ ਹਾਲ ਹਾਲ ਕਰੀ ਜਾਇਆ ਕਰ ਸਾਰਾ ਦਿਨ, ਇੱਕੋ ਹੀ ਬ- ਤੇਰੀ ਕੱਥ ਪਾਈ ਟੁੱਕ ਹੈਗੀ, ਉਹਦੇ ਮਗਰ ਪਈ ਰਹਿੰਦੀ ਆ ਬਿਨਾਂ ਗੱਲ ਤੋਂ।
ਇਹਨੂੰ ਨਾ ਮੱਤ ਦਿਓ ਕੋਈ ਨਾ, ਇਹਨੂੰ ਨਾ ਕਹਦੇ ਮੈਂ ਜੁੰਡੇ ਖਿਲਾਰੀ ਫਿਰਦੀ ਰਹਿਣੀ ਆ, ਪਿੰਡ ਦੀਆਂ ਨੂੰਹਾਂ ਧੀਆਂ ਵਾਂਗੂ ਰਹਿ ਲਿਆ ਕਰ।
ਉਹ ਫਿਰ ਘਰ ਦੇ ਅੰਦਰ ਬੈਠ ਕੇ ਸਮਝਾਉਂਦੀਆਂ ਹੁੰਦੀਆਂ ਸਿਆਣੀਆਂ ਬੁੜੀਆਂ ਕਿ ਵਿਹੜੇ 'ਚ ਬੈਠ ਕੇ ਰੌਲਾ ਪਾਉਂਦੀਆਂ ਹੁੰਦੀਆਂ ਨੇ?
ਪੁੱਤ ਪ੍ਰਵੀਨ, ਤੇਰੀ ਮਾਂ ਸਹੀ ਕਹਿੰਦੀ ਐ, ਮਾੜਾ ਮੋਟਾ ਤੂੰ ਵੀ ਸਿਰ ਤੇ ਚੁੰਨੀ ਚਾਨੀ ਲੈ ਕੇ ਸਹੀ ਰਿਹਾ ਕਰ ਮਾੜਾ ਮੋਟਾ।
ਪਾਪੇ ਮੇਰੀ ਗੱਲ ਸੁਣ, ਐ ਤਾਂ ਫਿਰ ਮੈਂ ਵੀ ਸਹੀ ਕਹਿੰਦੀ ਆ, ਮੈਂ ਕਾਹਨੂੰ ਬਾਹਰ ਜਾਂਦੀ। ਮੈਂ ਬੀਬੀ ਨੂੰ ਕਿਹਾ ਵੀ ਬੀਬੀ ਤੂੰ ਮੇਰੇ ਪਾਪੇ ਨੂੰ ਲੱਸੀ ਲਿਆ ਦੇ, ਕਹਿੰਦੀ ਕਿ ਮੈਂ ਨਹੀਂ, ਕਹਿੰਦੀ ਤੇਰੇ ਪਾਪੇ ਦਾ ਕੀ ਆ, ਐ ਬੋਲੀਏ ਪਾਪੇ ਤੇਰੇ ਬਾਰੇ ਦੇਖ ਲੈ।
ਨਾ ਫਿਰ ਤੂੰ ਤਾਂ ਲਿਆਈ ਹੁਣ।
ਉਹ ਚੱਲ ਕੋਈ ਨਾ, ਵੱਡੀ ਐ ਇਹ।
ਵਾਲਾ ਲੱਗੀ ਨੇ ਬੇਇੱਜ਼ਤੀ।
ਉਹ ਚੱਲ ਜੇ ਉਹ ਨਹੀਂ ਲੈ ਕੇ ਆਈ ਤਾਂ ਫਿਰ ਕੀ ਹੋ ਗਿਆ, ਐਂ ਕਿ ਬੋਲਦੀਆਂ ਉਹਨੂੰ ਉਹੀ ਬਸ।
ਤੈ ਬਾਪੂ ਉਹ ਹੀ ਤਰਿਆ ਪਿਆ ਤਮਾ ਆਏ ਨਹੀਂ ਵੀ ਸਿੱਧਾ ਧਰਿਆ ਜਾਂਦਾ, ਮੇਰਾ ਵੀ ਕੰਮ ਤਰਾਤਾ ਤੇ ਤਾਂ ਹੁਣ।
ਜੇ ਉਹ ਲੈ ਆਉਂਦੀ ਫਿਰ ਗਲਾਸ ਪਹਿਲਾਂ ਹੀ ਡੱਫ ਲੈਂਦੀ ਇੱਥੇ, ਕਹਿੰਦੀ ਅੰਦਰੋਂ ਮੈਨੂੰ ਗਲਾਸ ਲਿਆ, ਹੁਣ ਜੇ ਖਾਲੀ ਆ ਗਈ
ਤਾਂ ਮੇਰੇ ਮਗਰ ਹੀ ਪਿਆ ਰਿਹਾ ਕਰ ਤੂੰ ਤਾਂ, ਹੋਰ ਤਾਂ ਤੈਨੂੰ ਕੋਈ ਕੰਮ।
ਫਿਰ ਜਦੋਂ ਤੂੰ ਗੱਲਾਂ ਹੀ ਇਹ ਜਿਹਾ ਕਰਦਿਆ। ਉਹ ਲੈ ਕਰਮੀ ਵੀ ਆ ਗਿਆ।
ਖਰਚਾ ਪਾਪੇ ਨੀ ਮੈਂ ਸਾਧ ਕੇ ਮੇਰੇ ਲੋਹੇ ਵਰਗਾ ਭਾਈ ਆ ਗਿਆ। ਆਏ ਨੱਕ ਤੇ ਮਰੀ ਸੀ, ਐ ਮਾਰਦੇ ਹੁੰਦੇ, ਐ ਮਿਲਦੇ
ਠੀਕ ਆ।
ਠੀਕ ਆ ਤੂੰ?
ਹੁੰਦੇ ਨੇ। ਠੀਕ ਆਂਗੀ
ਸਤਰੀਆ ਮਾਤੀ, ਸਤਰੀਆ ਮਾਤਰ,
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ।
ਸਤਿ ਸ੍ਰੀ ਅਕਾਲ ਭਾਈ।
ਸਤਰੀਆ ਦੇ ਦੀ ਹੋਤੀ ਨਾ ਤੂੰ
ਸਤਿ ਸ੍ਰੀ ਅਕਾਲ ਸਰ।
ਬਹਿ ਜਾ ਪੁੱਤ,
ਦੱਸੀ ਹੈਗਾ ਸਿੱਧੀ ਉਰੇ ਆ ਗਿਆ।
ਬੀਬੀ, ਖੜੀ ਹੋ ਜਾ ਹੁਣ, ਤੈਨੂੰ ਸ਼ਰਮ ਨਹੀਂ
ਉਹ ਬਹਿ ਜਾ ਪੁੱਤ।
ਓਏ ਪ੍ਰਵੀਨ ਦੇ ਪਿੰਡ ਦੀ ਟਰਾਲੀ ਆਈ ਤੀ ਉਰੇ ਧਰਨੇ ਤੋਂ, ਮੈਂ ਤਾਂ ਫਿਰ ਉਹਨਾਂ ਨਾਲ ਆ ਗਿਆ, ਰਾਤ ਫਿਰ ਮੈਂ ਉਰੇ ਰਹਿ ਗਿਆ।
ਆਉਂਦੀ ਕਿ ਹੁਣ ਤੂੰ ਬੈਠੀ ਹੈਗੀ?
ਪਤਾ ਮੇਰਾ ਦਤਾਂ ਤੇ ਬਹੁਤ ਔਖਾ ਸੀ, ਸਾਰੇ ਦੰਦ ਮੁੜੀ ਜਾਂਦੇ ਆ ਇਹਦੇ, ਸਾਰਾ ਕੰਮ ਬਤਾਤੇ ਨਾਲ ਪਿਆ ਮੈਨੂੰ।
ਲੈ ਭਾਈ ਸਾਹਿਬ, ਧਰਨਾ ਲੱਗਿਆ ਹੋਇਆ, ਦੁਕਾਨਾਂ ਬੰਦ ਨੇ, ਇਹਦਾ ਕੀ ਨੁਕਸਾਨ ਹੋ ਗਿਆ ਭਲਾ?
ਉਹ ਗੱਲ ਸੁਣ, ਤੂੰ ਤਾਂ ਅੱਜ ਸਮਾਂ ਦੁਕਾਨ ਖੋਲਣੀ ਨਹੀਂ ਸੀ, ਜੇ ਐਵੇਂ ਕੋਈ ਸ਼ਰਾਰਤ ਕਰ ਗਿਆ ਫੇਰ?
ਮਾਤਾ ਦੀ ਉਧਰ ਤਾਂ ਥਾਰੀ ਦਾਨਾ ਥੁੰਨੀਆਂ ਨੇ।
ਅੱਛਾ,
ਹਾਂ
ਆ ਚੰਗਾ ਪੁੱਤ, ਚਾਹ ਬਣਾ ਕੇ ਲਿਆਉਣੀ ਆ ਮੈਂ, ਬਾਈ ਜੀ ਜਾਈ ਨਾ।
ਉਹ ਚੱਲ ਕੋਈ ਨਾ ਸ਼ੇਰਾ,
ਦੱਸ ਕੇ ਜਾਂਦੇ ਹੁੰਦੇ ਨੇ ਬੀਬੀ, ਪਾਣੀ ਵੀ
ਕੋਈ ਨਾ ਮਾਤੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਸ਼ੇਰਾ,
ਲਿਆਈ।
ਹਾਂ
ਜੇ ਇਹ ਸਿੱਧਾ ਆ ਗਿਆ ਤਾਂ ਫੇਰ ਕੀ ਹੋ ਗਿਆ? ਜੇ ਚੱਲ ਭਾਈ ਤੁਹਾਡੇ ਪਿੰਡ ਵਾਲੀ ਟਰਾਲੀ ਹੁੰਦੀ ਤਾਂ ਪਿੰਡ ਆ ਜਾਂਦਾ, ਇੱਥੇ ਆ ਗਿਆ ਫੇਰ ਕੀ ਹੋ ਗਿਆ? ਜੇ ਰਾਤ ਚੱਲ ਅਸੀਂ ਨਾਲੇ ਗੱਲਾਂ ਬਾਤਾਂ ਕਰ ਲਈਆਂ, ਨਾਲੇ ਇਕੱਠੇ ਬੈਠ ਕੇ ਜਿਹੜਾ ਕੋਈ ਵਿਚਾਰ ਵਟਾਂਦਰਾ ਕਰਨਾ ਸੀਗਾ ਆ ਵੋਟਾਂ ਵੋਟਾਂ ਪਿੱਛੇ, ਉਹ ਕਰ ਲਿਆ ਸੀ।
ਭਾਈ ਸਾਹਿਬ, ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਅਸੀਂ ਤਾਂ ਦੋ ਤਿੰਨ ਦਿਨ ਠਹਿਰ ਕੇ ਜਾਵਾਂਗੇ ਜੀ।
ਹਾਂ, ਅੱਛਾ,
ਐਨੇ 'ਚ ਫਿਰ ਤੁਹਾਡੇ ਵਾਲਾ ਉਹ ਬਘੇਲਤੀ ਆ ਆ ਗੁਆਂਢੀ ਤੁਹਾਡਾ, ਉਹ ਕਹਿੰਦਾ ਕਹਿੰਦਾ ਵੀ ਆਇਓ ਭਾਈ ਸਾਹਿਬ, ਤੁਹਾਨੂੰ ਪਿੰਡ ਲੈ ਚੱਲਦੇ ਆ।
ਹਾਂ ਹਾਂ ਹਾਂ, ਉਹ
ਮੈਂ ਕਿਹਾ ਵੀ ਚੱਲ ਜਰਾ ਹੱਥ ਨੂੰ ਚੱਲ ਵਗ ਜਾਂਗੇ, ਚੱਲ ਟਾਈਮ ਨਾਲ ਘਰੇ ਵਗ ਜਾਂਗੇ। ਐਨੇ 'ਚ ਭਾਈ ਸਾਹਿਬ ਤੁਸੀਂ ਮੈਨੂੰ ਰੱਖ ਲਿਆ, ਹੁਣ ਦੱਸ ਮੈਂ ਕੀ ਕਰਾਂ ਇਹਦੇ 'ਚ?
ਉਹ ਚੱਲ ਨਾਲੇ ਆਪਣੀਆਂ ਗੱਲਾਂ ਬਾਤਾਂ ਹੋ ਗਈਆਂ। ਦੇਖ ਹੁਣ ਜਿਹੜਾ ਤੁਸੀਂ ਮੈਨੂੰ ਮੈਥੋਂ ਵਾਅਦਾ ਲਿਆ ਹੈਗਾ ਹੈਂ, ਉਹਦੀਆਂ ਗੱਲਾਂ ਹੋ ਗਈਆਂ।
ਕਿਹੜਾ ਬਾਬਾ ਮੱਥਰ ਕਿਹੜਾ ਬਾਬਾ ਬਾਤ ਕਰੇ ਤੁਸੀਂ?
ਉਹ ਭਾਈ ਦੇਖ, ਇਹ ਕਹਿੰਦੇ ਵੀ ਅਸੀਂ ਪਾਲਿਆ ਆਪਦੀ ਧੀ ਨੂੰ ਲਾਡਾਂ ਨਾਲ, ਠੀਕ ਹੈ। ਇਹ ਕਹਿੰਦੀ ਮੈਂ ਵੋਟਾਂ 'ਚ ਖੜਾ ਹੋਣਾ।
ਹੂੰ
ਤੇਰੇ ਪਾਪੇ ਨੇ ਮੈਨੂੰ ਕਹਿਤਾ ਵੀ ਭਾਈ ਸਾਹਿਬ ਚੱਲ ਤੁਸੀਂ ਇਹਦੀ ਰੀਝ ਪੂਰੀ ਕਰ ਦਿਓ, ਮੈਂ ਵਾਅਦਾ ਦੇਤਾ ਰਾਤ, ਤੇ ਬਸ ਹੁਣ ਇਹਨੂੰ ਅਸੀਂ ਵੋਟਾਂ 'ਚ ਖੜੀ ਕਰਤਾ।
ਮੱਤ ਦੀ ਇਹ ਬੇਇੱਜ਼ਤੀ ਕਰਾਊ ਦੀ ਥਾਰਿਆਂ ਦੀ।
ਓਏ ਕੋਈ ਨਾ ਪੁੱਤ, ਕਿ ਬੇਇੱਜ਼ਤੀ ਕਾਹਦੇ ਵਾਸਤੇ ਕਰਾਊਗੀ?
ਨਾ ਗੰਜੇ ਜਿਹਾ, ਬੇਇੱਜ਼ਤੀ ਤਾਂ ਤੂੰ ਕਰਾਉਣਾ ਆ, ਮਾਰ ਕੇ ਨਾ ਹਲਕ 'ਚ ਮੁੱਕੀ ਦੇਖ ਲੈ, ਫਿਰ ਮੈਂ ਮੋਗਰਾ ਕੱਢ ਦੂੰ ਤੇਰੇ।
ਨਾ ਮੈਨੂੰ ਐਂ ਦੱਸ, ਤੂੰ ਨੀ ਬੋਤਾ ਤੇ ਤੇਰਾ ਬੋਤ ਪਾਊਗਾ।
ਬਥੇਰੇ ਨੇਗੇ ਪਾਉਣ ਵਾਲੇ। ਹਾਂ ਲੈ
ਹੁਣ ਪਾਪੇ ਹੋਰੇ ਨੇ ਤਾਂ ਤੈਤਾ ਚੱਲ ਮਾਤੀ ਤੋਂ ਦੀ ਮਾਦੀ ਆ, ਮੈਂ ਤਾਂ ਤੁਤ ਨਹੀਂ ਕਹਿੰਦਾ।
ਓਏ ਪਹਿਲਾਂ ਪਹਿਲਾਂ ਤੂੰ ਗੱਲ ਸੁਣ, ਵੋਟਾਂ ਸਾਡੇ ਮੂੰਹ ਨੂੰ ਪੈਣਗੀਆਂ ਜਿਹੜੀਆਂ ਪੈਣਗੀਆਂ, ਠੀਕ ਹੈ, ਨਾਲੇ ਇਹ ਜਿੱਤੂਗੀ। ਇਹ ਹੁਣ ਤੇਰੇ ਮਾਸੜ ਦਾ ਵਾਅਦਾ ਤੁਹਾਡੇ ਨਾਲ ਬਸ।
ਦੇਖ ਪੁੱਤ ਕਰਮਿਆ, ਤੈਨੂੰ ਪਤਾ ਤਾਂ ਹੈਗਾ ਆਪਾਂ ਨੇ ਚਾਅ ਲਾਡਾਂ ਨਾਲ ਪਾਲਿਆ ਇਹਨੂੰ, ਜੇ ਆਪਾਂ ਇਹਦੀ ਰੀਝ ਨਹੀਂ ਪੂਰੀ ਕਰਾਂਗੇ ਫਿਰ ਹੋਰ ਕੌਣ ਪੂਰੀ ਕਰੂਗਾ?
ਪਾਪੇ ਤਾਂ ਮੋਟੇ ਦਿਮਾਗ ਦਾ ਹੈਗਾ, ਇਹਨੂੰ ਕਿੱਥੇ ਅਕਲ ਆ ਗਈ ਹੈ?
ਦੇਖ ਮੇਰੀ ਭਾਈ, ਮੇਰੀ ਗੱਲ ਸੁਣ ਲੈ ਭਾਈ, ਅਸੀਂ ਤਾਂ ਫੈਸਲਾ ਕਰ ਲਿਆ ਦੋਨੇ ਜਣਿਆਂ ਨੇ, ਅਸੀਂ ਤਾਂ ਇਹਨੂੰ ਹੁਣ ਸਰਪੰਚ ਨਹੀਂ ਬਣਾਵਾਂਗੇ।
ਹਾਂ
ਤਾਂ ਥੀ ਤਾਂ ਬਾਪੂ ਤੁਹਾਡੀ ਮਾਦੀ ਆ, ਫਿਰ ਥੀ ਤਾਂ ਮਾਤਰ ਫਿਰ ਤੁਹਾਡੀ ਮਾਦੀ ਜੇ ਮਾਦੀ ਦੱਸ ਦੋ।
ਓਏ ਉਹ ਨਾਲੇ ਗੱਲ
ਤਾਂ
ਮੇਰੀ ਗੱਲ ਸੁਣ
ਸੁਣ,
ਮੈਂ ਤਾਂ ਇਹੀ ਹੱਥ ਕਹਿਣਾ ਵੀ ਇਹ ਬੇਇੱਜ਼ਤੀ ਤਾਂ ਆਊਗੀ।
ਲੈ ਖੜ, ਬੇਇੱਜ਼ਤੀ ਕੀ ਦੇਖੀ, ਮੈਂ ਸਰਪੰਚ ਨਹੀਂ ਬਣੂੰਗੀ, ਤੇਰਾ ਕੋਈ ਕੰਮ ਨਹੀਂ ਕਰਕੇ ਦਿਆ ਕਰਦੀ ਮੈਂ।
ਉਹ ਨਹੀਂ ਕਰਾਉਂਦੀ।
ਹਾਂ
ਓਏ ਕਮਲਿਆ ਮੇਰੀ ਗੱਲ ਸੁਣ,
ਮੇਰਾ ਤਾਂ ਮੈਂ ਕਹਿਣਾ ਨੂੰ ਦਿਆਂ, ਮੈਂ ਤਾਂ ਠੀਕ ਆ ਮਤੀ ਵਧੀਆ ਖੜਾਂਗਾ,
ਹਾਂ ਕੋਈ ਨਹੀਂ। ਹਾਂ
ਓਏ ਮੇਰੀ ਗੱਲ ਸੁਣ, ਪਹਿਲਾਂ ਗੱਲ ਤਾਂ ਸੁਣ ਲੈ।
ਟੈਨਸ਼ਨ ਦੇ ਮੈਨੂੰ।
ਤੇਰੀ ਦੁਕਾਨ ਤੇ ਵੀ ਆ ਕੇ ਅਗਲਾ ਐ ਕਿਹਾ ਕਰੂ ਸਰਪੰਚਣੀ ਦੇ ਭਾਈ ਦੀ ਦੁਕਾਨ ਹੈ। ਹਾਂ, ਇਹ ਤਾਂ ਤੇਰੇ ਤਾਂ ਸਮਾਂ ਨਾ ਨੰਬਰ ਹੋਰ ਬਣ ਜਾਣਗੇ, ਅਗਲਾ ਸਮਾਨ ਤੇਥੋਂ ਵੱਧ ਲੈ ਕੇ ਜਾਇਆ ਕਰੂਗਾ ਵੀ ਸਰਪੰਚਾਂ ਦੀ ਦੁਕਾਨ ਆ, ਵਧੀਆ ਸਮਾਨ ਆ ਉੱਥੇ।
ਇਹੀ ਤਾਂ ਲੱਖਣ ਨਹੀਂ ਹੈਗਾ ਬਾਪੂ ਇਹਨੂੰ, ਭੋਰਾ ਨਹੀਂ ਪਤਾ ਲੱਗਦਾ ਡੰਗਰਾਂ ਵਰਗਾ।
ਤਾਂ ਤੀ ਤਾਂ ਮਾਤਰ ਹੀ ਤੁਹਾਡੀ ਮਾਦੀ ਆ, ਜੇ ਮਾਦੀ ਤਾਂ ਹੋਤੀ ਆ, ਮੈਂ ਤਾਂ ਤੂੰ ਨਹੀਂ ਕਹਿੰਦਾ।
ਨਾਲੇ ਭੌਂਕੀ ਜਾਂਦਾ ਕੁੱਤੇ ਵਾਂਗੂ, ਗਿੱਠ ਦੀ ਜ਼ਬਾਨ ਲੱਗ ਰਹੀ ਇਹਦੇ, ਜਦੋਂ ਦਾ ਆਇਆ ਸਾਹ ਲਿਆਗਾ ਐਡੀ ਐਡੀ ਉੱਚੀ ਲੱਗ ਰਿਹਾ ਹਲਕ ਪੜਵਾਉਣ ਡੰਗਰਾਂ ਵਰਗਾ।
ਉਹ ਭਾਗਮਾਨੇ,
ਹਾਂ
ਤਰ ਫਿਰ ਤੂੰ ਮੇਰੇ ਨਾਲ ਤੇ ਜਾਂਦੀ ਆ, ਜਿਵੇਂ ਮਾਦੀ ਗੱਲ ਮੈਂ ਤੈਨੂੰ ਕਹਿ ਤਾਂ ਦਿੱਤਾ ਪਾਪੇ ਉਹਨਾਂ
ਉਹ ਭਾਗਮਾਨੇ,
ਓਏ ਚੱਲ ਤੁਸੀਂ ਲੜੋ ਨਾ ਹੁਣ।
ਨੂੰ।
ਸਰਦਾਰ ਸਾਹਿਬ, ਸਾਨੂੰ ਦਿਓ ਹੁਣ ਛੁੱਟੀ, ਅਸੀਂ
ਲੈ
ਉਹ ਮਾੜਾ ਜਿਹਾ
ਜਾਈਏ।
ਛੁੱਟੀ ਨੂੰ ਦੱਸ ਕੀ ਕਰਨ ਲੱਗਿਆ ਪਾਪੇ ਤੂੰ?
ਇੱਕ ਮਿੰਟ,
ਛੁੱਟੀ ਦੋ, ਐਪਲੀਕੇਸ਼ਨ ਦੇ ਲਿਖ ਕੇ ਮੇਰੇ ਪਾਪਾ, ਮੈਂ ਸਾਈਨ ਕਰੂੰਗੀ, ਫਿਰ ਛੁੱਟੀ ਮਿਲੂਗੀ।
ਕੀ ਹੋਇਆ, ਤੁਸੀਂ ਕੋ ਬੋਲ ਮਾਰੀ ਜਾਂਦੇ ਹੋ? ਚਾਹ ਧਰਦੀ ਸੀ ਮੈਂ। ਲੈ
ਉਹ ਚੱਲ ਕੋਈ ਨਾ, ਤੂੰ ਪਾਣੀ ਪਿਆ ਮੁੰਡੇ ਨੂੰ।
ਭਾਈ ਸਾਹਿਬ ਨੂੰ ਦਿਓ ਪਾਣੀ।
ਬਸ ਜੀ ਬਸ, ਤੁਸੀਂ ਪੀਓ ਜੀ। ਪਾਣੀ ਪੀ ਕੇ ਮਾੜਾ ਮਾੜਾ ਠੰਡੀ ਰਿਹਾ ਕਰ, ਐਨਾ ਨਾ ਬੋਲਿਆ ਕਰ।
ਬਾਲੀ ਤੇ ਲੱਗ ਰਹੀ ਤੀ ਪਾਪੇ ਮੈਨੂੰ ਤਾਂ।
ਤਾਂ ਚੱਲੀਏ ਬਾਪੂ ਆਪਾਂ?
ਹਾਂ ਚਲੋ ਚੱਲੀਏ।
ਉਹ ਚੱਲੀਏ ਕਿ ਬੈਠੇ ਆ ਹੁਣ?
ਨਹੀਂ ਤਾਂ ਤੇ ਮਾਤਾ ਜੀ ਪਤਾ ਨਹੀਂ ਮਾਤੀ ਤਾਂ ਨਹੀਂ ਪੀਣੀ, ਪਤਾ ਮੇਰੀ ਦੁਕਾਨ ਬੰਦ ਪਈਆਂ, ਮੈਨੂੰ ਥਾਰਾ ਦਾ ਥਾ ਹੋਈ ਜਾਂਦਾ ਉੱਥੇ।
ਚਾਹ ਬਣਾਉਣੀ ਆ ਪੁੱਤ ਮੈਂ, ਬਹਿ ਜਾ, ਕੋਈ ਨਹੀਂ।
ਹੋਰ ਖੋਲ ਗੱਲਾਂ ਦੇਖ ਲੈ, ਵੀ ਬਾਹਲੀ ਵੱਡਾ ਸ਼ੋਰੂਮ ਖੋਲਿਆ ਹੁੰਦਾਗਾ, ਗਾਹਕ ਤਾਂ ਕੱਲੇ ਐਸੇ ਦੇ ਆਉਂਦੇ ਨੇ। ਗੱਪ ਮਾਰਦੇ ਆ ਬੀਬੀ, ਨੀਰਾ ਗੱਪ ਮਾਰਦੇ।
ਉਹ ਤੂੰ ਬਾਲੀ ਪਕਾਈ ਨਾ ਮਾਰਿਆ ਕਰ।
ਪਤਾ ਮੇਰੀ ਗੱਲ ਤੁਰ, ਜੋ ਤੂੰ ਤਦਵੰਤ ਨਹੀਂ ਬਣਦੀ ਨਾ, ਥਾਰੇ ਦੱਤ ਮੇਰੇ ਕੋਲ ਆਇਆ ਕਰਨਗੇ। ਤੂੰ ਆਪ ਹੀ ਕਹੀ ਜਾਨੀ ਨਾ ਤਾਂਤੀ ਬਣੂ ਤਾਂਤੀ ਬਣੂਗੀ।
ਲੈ
ਚਲੋ ਕੋਈ ਨਾ ਭਾਈ ਸਾਹਿਬ, ਇਹ ਜਵਾਕ ਨੇ ਆਪਸ
ਚਲੋ
ਇਹ ਤਾਂ ਐ ਵੀ ਮੈਂ ਝੂਠ ਮਾਰੀ ਜਾਂਦੀ ਆ ਸਾਰਾ ਦਿਨ, ਸਾਰੇ ਹੀ ਝੂਠ ਮਾਰਦੇ ਨੇ।
ਵਿੱਚ, ਇਹਨਾਂ ਨੇ ਤਾਂ ਬੋਲੀ ਜਾਣਾਗਾ।
ਚੱਲ ਠੀਕ ਹੈ ਭਾਈ ਸਾਹਿਬ।
ਚੱਲ ਮਾਤਾ ਚੰਦਾ ਮਾਤਾ ਚਾਂਦੇ ਫਿਰ
ਚਲੋ ਠੀਕ ਹੈ ਜੀ,
ਦੇ ਲੱਗ ਰਹੀ ਹੈਗੀ ਬੋਲਣ।
ਤੇ ਆ।
ਠੀਕ ਹੈ ਠੀਕ ਹੈ। ਲੈ ਹੁਣ ਮੈਂ ਤੈਨੂੰ ਕਹਿ ਆ ਵੋਟਾਂ ਵੇਲੇ ਚਾਰ ਦਿਨ ਲਵਾ ਕੇ ਜਾਈ।
ਚੰਦਾ ਧਿਆਨ ਦਿੱਤੀ ਆਪਣਾ ਚੰਦਾ।
ਇਹ ਕਾਹਨੂੰ ਸੁਣਦੇ ਨੇ, ਤੈਨੂੰ ਪਤਾ ਤਾਂ ਹੈਗਾ ਕਰ
ਪ- ਪਹਿਲਾਂ ਦੱਸ ਕੀ ਲਿਆਇਆ ਖਾਣ ਨੂੰ?
ਨਾ ਨਾ ਨਾ,
ਮੈਂ ਤੂੰ ਤੇ ਦੁਕਾਨ ਬੰਦ ਪਈ ਤੇ ਉੱਤੇ।
ਇਹਨਾਂ ਦਾ ਦੋਨਾਂ ਭੈਣ ਭਾਈਆਂ ਦਾ ਆਪਦੀ ਨਹੀਂ ਮੁੱਕਦਾ।
ਚੱਲ ਚੰਗਾ ਚੰਗਾ ਪਾਪੇ, ਮੇਰਾ ਜੀ ਨਹੀਂ,
ਚੰਗਾ ਚੰਗਾ,
ਚੰਦਾ ਮਾਤੀ
ਪਾਪੇ ਮੇਰਾ ਜੀ ਨਹੀਂ ਲੱਗਣ ਤੇਰੇ ਬਿਨਾਂ, ਜੰਮੀ
ਤੂੰ ਖੁਸ਼ ਰਹਿ ਹੁਣ।
ਉਹ ਚੱਲ ਪੁੱਤ,
ਨਹੀਂ।
ਮੇਰੀ ਤਾਂ ਗੱਲ ਸੁਣ ਲੈ, ਸਰਪੰਚ ਨਹੀਂ ਬਣੇਗੀ, ਖੁਸ਼ ਹੋ ਕੇ ਰਿਹਾ ਕਰ।
ਜਾਣਾ ਹੀ ਆ ਹੁਣ ਘਰੇ ਉਹਨਾਂ ਨੇ।
ਚੱਲ ਬਾਪੂ ਆ ਚੱਲੀਏ।
ਹਾਂ ਚੰਗਾ ਭਾਈ ਸਾਹਿਬ।
ਚੰਦਾ ਧਿਆਨ ਦਿੱਤੀ ਨਾ।
ਚੰਗਾ ਜੀ ਚੰਗਾ, ਸਤਿ ਸ਼੍ਰੀ ਅਕਾਲ ਜੀ।
ਚੰਗਾ ਠੀਕ ਆ, ਸਤਿ ਸ੍ਰੀ
ਹਾਂ
ਚੰਗਾ ਜੀ, ਗਲਤੀ ਫਲਤੀ ਮਾਫ ਕਰਿਓ।
ਅਕਾਲ। ਗਲਤੀ ਕਿਹੜੀ ਕਿਹੜੀ ਗਲਤੀ ਕਰਤੀ ਪਾਪਾ?
ਉਹ ਤੂੰ ਬਸ
ਚੰਦਾ ਮਾਤਰਾ
ਚੰਗਾ ਚੰਗਾ ਭਾਈ ਸ਼ੇਰਾ, ਚੰਗਾ।
ਠੀਕ ਹੈ ਠੀਕ ਹੈ ਠੀਕ।
ਆ ਚੱਲੀਏ।
ਚੰਗਾ ਠੀਕ ਆ ਪਾਪੇ, ਹੈ ਕੋਈ ਨਹੀਂ, ਗਲਤੀ ਗੁਲਤੀ ਬਾਰੇ ਤਾਂ ਮੈਂ ਆਪੇ ਗੱਲ ਕਰ ਲੂੰਗੀ ਬੀਬੀ ਨਾਲ।
ਬਾਪੂ ਤੈਨੂੰ ਤਾਂ ਤੰਨ ਨਹੀਂ ਆਉਂਦੀ ਹਨਾ, ਉਹੀ ਬੇਇੱਜ਼ਤੀ ਤਰੀ ਦੇ ਨਾਲ।
ਉਹ ਪੁੱਤ ਦੱਸ ਫਿਰ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਉਹ ਤਾਂ ਆਪਾਂ ਨੂੰ ਪਤਾ ਜਿਹੜਾ ਤੂੰ ਹੋਊਗਾ ਬੇਇੱਜ਼ਤੀ ਹੋਣੀ ਆ ਹੋਤੀ ਹੋਣਾ। ਤੂੰ ਆਇਆ ਤਾਂ ਚੱਲ ਚੱਲੀਏ।
ਉਹ ਚੱਲ ਕਾਹਨੂੰ ਕਾਹਨੂੰ ਹੁੰਦੀ ਹੈ ਬੇਇੱਜ਼ਤੀ, ਤੂੰ ਚੱਲ।
ਹੂੰ ਬੇਇੱਜ਼ਤੀ ਤਰਾਤੇ ਰਤੇ ਆ ਤੂੰ ਖਾਤੇ, ਤੂੰ ਵੀ ਪਹਿਲੇ ਮਾੜਾ ਮੋਟਾ ਦੇਖ ਲੈਂਦਾ ਗੱਲ ਕਹਿਣ ਤੋਂ ਪਹਿਲਾਂ।
ਓਏ ਹੁਣ ਦੱਸ, ਉਹਦੀ ਜਿੱਦ ਫੜੀ ਹੋਈ ਆ, ਹੁਣ ਦੱਸ ਕੀ ਕਰੀਏ ਫਿਰ?
ਜਿੱਦ ਵਾਰੀ ਹੋਈ ਆ ਨਾਲੇ ਹੋਰ ਤੂੰ ਸਾਰੇ ਦੀ ਬੇਇੱਜ਼ਤੀ ਤਰਾਵੇਂਗਾ।
ਚੱਲ ਚੱਲ, ਕੁਛ ਨਹੀਂ ਹੁੰਦਾ ਹੈਗਾ। ਹੁਣ ਜਦੋਂ ਉਹਦਾ ਪਿਓ ਮੰਨ ਗਿਆ, ਮੈਂ ਮੰਨ ਗਿਆ, ਦੱਸ ਹੁਣ ਕੀ ਕਰੀਏ ਫਿਰ?
ਚੱਲ ਪੈਦਾ
ਕਿਆ
ਮੇਰਾ ਤਾਰਾ ਤੰਦ ਪਤਾ ਤੇਰਾ ਦਾ।
ਓਏ ਹੌਲੀ ਚੱਲੀ, ਕਿਤੇ ਦੇਖਦੇ ਮੈਨੂੰ।